ਓਏ, ਲੈ, ਚਾਹ ਦਾ ਕਰਦੇ, ਚਾਹ ਦਾ ਬੋਲਦੇ ਚਾਹ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਆਪਣਾ ਜੀ ਮੰਗਾ ਜੀ।
ਤੁਹਾਡਾ ਕੀ ਨਾਂ? ਸਭ ਤੋਂ ਪਹਿਲਾਂ ਤੇ ਤੁਹਾਨੂੰ ਕ੍ਰਿਕਟ ਟੂਰਨਾਮੈਂਟ ਦੀਆਂ ਬਹੁਤ ਬਹੁਤ ਵਧਾਈਆਂ।
Thank you ਜੀ।
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ ਅੱਜ?
ਖੁਸ਼ੀਆਂ ਜੀ, ਬਸ ਜੀ, ਇਹ ਤੋਂ ਵੱਡਾ ਸਾਡੇ ਲਈ ਕੁਛ ਨਹੀਂ ਹੈਗਾ।
ਵੀ ਆਪਣੇ ਪਹਿਲਾਂ ਸਾਰੇ ਟੂਰਨਾਮੈਂਟ ਹੁੰਦੇ ਆ, ਵਾਲੀਬਾਲ, ਫੁੱਟਬਾਲ, ਕਬੱਡੀ, ਤੇ ਕ੍ਰਿਕਟ ਦਾ ਨਹੀਂ। ਤੇ ਬਾਬੇ ਦੀ ਮਿਹਰ ਨਾਲ ਜੀ ਬਾਕੀ ਪੰਚਾਇਤ, ਆਪਣਾ ਕਲੱਬ, ਪਿੰਡ ਦੇ ਆਪਣੇ ਬਾਹਰਲੇ ਭਰਾ ਸਾਰੇ ਜਿਹੜੇ ਵੱਡੇ ਆ, ਸਾਰਿਆਂ ਸਹਿਯੋਗ ਨਾਲ ਐਤਕੀ ਇਹ ਵੀ ਆਪਾਂ ਕਰਤਾ ਜੀ ਪਹਿਲਾ ਕੱਪ।
ਇਹ ਕ੍ਰਿਕਟ ਟੂਰਨਾਮੈਂਟ ਪਹਿਲਾ ਹੈ?
ਹਾਂਜੀ।
ਤੇ NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ ਰਿਹਾ?
ਉਹਨਾਂ ਦਾ ਹੀ ਆ ਜੀ ਸਾਰਾ ਕੁਛ, ਉਹਨਾਂ ਦੇ ਨਾਲ ਹੀ ਆਪਾਂ ਵਾਂ ਜੀ। ਬਾਕੀ ਪੰਚਾਇਤ ਆਪਣੇ ਨਾਲ ਖੜੀ ਆ, ਆਪਣੇ ਨਾਲ ਯੂਥ ਕਲੱਬ ਖੜਾ ਆਪਣਾ ਖੈੜਾ, ਸਾਰੇ ਆਪਣੇ ਨਾਲ ਆ ਨਗਰ ਨਿਵਾਸੀ।
ਵੇਖਿਆ ਜਾਵੇ ਤੇ ਨਿਊ ਜਨਰੇਸ਼ਨ ਹੈ ਜਿਹੜੀ, ਉਹ ਕਬੱਡੀ ਜਾਂ ਛਿੰਝ ਵਿੱਚ ਜ਼ਿਆਦਾ ਉਹਨਾਂ ਦਾ ਇੰਟਰਸਟ ਹੈ ਤੇ ਕ੍ਰਿਕਟ ਪੰਜਾਬ 'ਚ ਥੋੜਾ ਜਿਹਾ ਘੱਟ ਹੈ। ਹਾਂਜੀ। ਤੇ ਕੀ ਕਹਿਣਾ ਚਾਹੋਗੇ ਅੱਗੇ ਇਹਨੂੰ ਵਧਾਉਣ ਵਾਸਤੇ ਹੋਰ?
ਇਹ ਅੱਗੇ ਵਧਾਉਣ ਲਈ ਹੁਣ ਨਿਆਣਿਆਂ ਲਈ ਕੀਤਾ ਵਾ ਜੀ ਸਾਰਾ ਕੁਛ। ਹੁਣ ਸੁੱਖ ਨਾਲ ਸਾਡੇ 20, 25, 30 ਨਿਆਣੇ ਹੁੰਦੇ ਆ ਜੀ ਡੇਲੀ। ਇਹ ਹੁਣ ਹੌਲੀ ਹੌਲੀ ਜਿੰਨਾ ਕੁ ਅਸੀਂ ਹੈਗੇ ਆ, ਓਨੇ ਕੁ ਜੋਗੇ ਉਹਨਾਂ ਦਾ ਕਰਦੇ ਆ ਜੀ। ਚਲੋ ਵੀ ਸਾਡੇ ਪਿੰਡ ਚੋਂ ਵੀ ਕੋਈ ਕਿਸੇ ਗੇਮ 'ਚ ਵੀ ਕੋਈ ਹੋ ਜਾਵੇ, ਪਰਫੈਕਟ ਹੋ ਜਾਵੇ, ਪਿੰਡ ਦਾ ਹੀ ਨਾਂ ਹੋਣਾ ਜੀ।
ਠੀਕ ਹੈ।
ਬਸ ਤਾਂ ਕਰਕੇ ਉਹਨਾਂ ਕਰਕੇ ਲੱਗੇ ਹੋਏ ਆ।
ਸਾਡੇ ਚੈਨਲ ਰਾਹੀਂ ਤੁਹਾਨੂੰ NRI ਭਰਾ ਵੇਖ ਰਹੇ, ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਸੰਦੇਸ਼ ਇਹੀ ਬਸ ਜੀ, ਰਲ ਮਿਲ ਕੇ ਆਪਦਾ ਖੇਡਾਂ ਦੇ ਨਾਲ ਜੁੜੋ ਜੀ, ਗਰਾਊਂਡਾਂ ਸਾਂਭੋ, ਨਿਆਣਿਆਂ ਨੂੰ ਸਾਂਭੋ ਗਾਂਹ ਜੀ। ਟਾਈਮ ਬਹੁਤ ਖਰਾਬ ਆ, ਨਸ਼ਾ ਪੱਤਾ ਜ਼ਿਆਦਾ ਵਾ ਜੀ, ਇਸ ਕਰਕੇ ਗਰਾਊਂਡ 'ਚ ਰਵਾਂਗੇ, ਬਚੇ ਰਵਾਂਗੇ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਕੁਲਵਿੰਦਰ।
ਸਭ ਤੋਂ ਪਹਿਲਾਂ ਤੁਹਾਨੂੰ ਕ੍ਰਿਕਟ ਟੂਰਨਾਮੈਂਟ ਦੀਆਂ ਬਹੁਤ ਬਹੁਤ ਵਧਾਈਆਂ।
Thank you ਭਾਜੀ।
ਅੱਜ ਖੇੜਾ ਦੋਨਾ ਦੇ ਪਿੰਡ ਦੇ ਵਿੱਚ ਕ੍ਰਿਕਟ ਦਾ ਮਹਾਕੁੰਭ ਲੱਗਣ ਵਾਲਾ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਭਾਜੀ, ਇੱਥੇ ਸਾਡੀ ਸ਼ੁਰੂਆਤ ਹੈ ਇਸ ਵਾਰ। ਆਉਣ ਵਾਲੇ ਹਰ ਸਾਲ ਦੇ ਵਿੱਚ ਸਾਡੀ ਕੋਸ਼ਿਸ਼ ਹੈ ਇਸ ਤੋਂ ਵਧੀਆ ਟੂਰਨਾਮੈਂਟ ਕਰਾਇਆ ਜਾਏਗਾ। ਔਰ ਇਹ ਅਸੀਂ ਯੂਥ ਨੂੰ ਵਾਅਦਾ ਕਰਦੇ ਹਾਂ ਕਿ ਖੈੜਾ ਯੂਥ ਕਲੱਬ ਵੱਲੋਂ ਇਹਨਾਂ ਦਾ ਹਰ ਤਰ੍ਹਾਂ ਦਾ ਸਹਿਯੋਗ ਰਹੂਗਾ ਔਰ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ। ਪੰਚਾਇਤ ਜਿਹੜੀ ਆ ਬਿਲਕੁਲ ਸਾਡੇ ਨਾਲ ਆ, NRI ਵੀਰ ਭਰਾ ਦਾ ਸਹਿਯੋਗ ਸਾਡੇ ਨਾਲ ਆ ਔਰ ਇਹ ਟੂਰਨਾਮੈਂਟ ਹਰ ਸਾਲ ਵੱਧ ਤੋਂ ਵੱਧ ਹੋਏਗਾ ਜੀ।
ਤੁਸੀਂ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਇਹ ਦਿੰਦੇ ਹਾਂ ਕਿ ਤਕੜੇ ਹੋ ਕੇ ਆਪਣੀ ਗਰਾਊਂਡਾਂ ਨੂੰ ਸੰਭਾਲੋ, ਮਾੜੇ ਕੰਮਾਂ ਤੋਂ ਪਿੱਛੇ ਹੋ ਕੇ ਗਰਾਊਂਡਾਂ ਵੱਲ ਵਧੋ ਔਰ ਆਪਣੇ ਆਪ ਨੂੰ ਸਿਹਤਮੰਦ ਬਣਾਓ।
ਇਹ ਜਿਹੜਾ ਕ੍ਰਿਕਟ ਟੂਰਨਾਮੈਂਟ ਹੈ, ਤੁਸੀਂ ਦੱਸਿਆ ਕਿ ਪਹਿਲਾ ਕ੍ਰਿਕਟ ਟੂਰਨਾਮੈਂਟ ਹੈ, ਇਹ ਕਿੰਨੇ ਦਿਨਾਂ ਦਾ ਹੈਗਾ ਵਾ?
ਇਹ 2 ਦਿਨ ਦਾ ਜੀ।
ਤੇ ਮੈਚ ਦਾ ਕੋਈ ਪ੍ਰਾਈਜ਼ ਵਗੈਰਾ ਵੀ ਰੱਖਿਆ ਹੋਇਆ?
ਹਾਂਜੀ, ਫਸਟ ਪ੍ਰਾਈਜ਼ 31,000 ਆ ਜੀ, ਸੈਕੰਡ ਪ੍ਰਾਈਜ਼ ਜਿਹੜਾ 21,000 ਆ, ਬੈਸਟਾਂ ਨੂੰ ਵੀ ਦਿਲ ਖਿੱਚਵੇਂ ਇਨਾਮ ਦਿੱਤੇ ਜਾਣ।
ਮੈਚ ਵੇਖਣ ਵਾਲੀ ਸੰਗਤਾਂ ਨੇ ਵੀ ਆਣਾ ਵਾ, ਟੂਰਨਾਮੈਂਟ ਦੇ ਖਿਡਾਰੀ ਵੀ ਬਾਹਰੋਂ ਆਏ, ਉਹਨਾਂ ਵਾਸਤੇ ਪ੍ਰਬੰਧ ਕੁਝ?
ਉਹਨਾਂ ਵਾਸਤੇ ਜੀ ਗੁਰੂ ਕਾ ਲੰਗਰ ਬਿਲਕੁਲ ਤਿਆਰ ਆ, ਚੱਲਦਾ ਪਿਆ ਆ, ਨਾਲ ਠੰਡੇ ਮਿੱਠੇ ਜਲ ਦੀ ਛਬੀਲ ਚੱਲਦੀ ਪਈ ਆ ਔਰ ਚਾਹ ਦਾ ਲੰਗਰ ਬਿਲਕੁਲ ਚੱਲਦਾ ਪਿਆ ਜੀ।
kapurthala 24 ਦੇ ਰਾਹੀਂ ਤੁਸੀਂ ਦੇਸ਼ਾਂ ਵਿੱਚ ਬੈਠੀ ਸੰਗਤਾਂ ਨੂੰ ਤੇ ਵਿਦੇਸ਼ਾਂ ਵਿੱਚ NRI ਭਰਾ ਬੈਠੇ, ਕੀ ਕਹਿਣਾ ਚਾਹੋਗੇ?
NRI ਵੀਰਾਂ ਨੂੰ ਇਹ ਕਹਿੰਦੇ ਵੀ ਵੱਧ ਚੜ੍ਹ ਕੇ ਸਾਡਾ ਜਿੱਦਾਂ ਸਹਿਯੋਗ ਦਿੰਦੇ ਆਏ, ਏਦਾਂ ਸਹਿਯੋਗ ਦਿੰਦੇ ਰਹੋ। ਅਸੀਂ ਬਿਲਕੁਲ ਤੁਹਾਡੇ ਕਹਿਣ ਮੁਤਾਬਕ ਹਰ ਤਰ੍ਹਾਂ ਦੀ ਜਿਹੜੀ ਇੱਥੇ ਸੁਵਿਧਾ ਹੈ ਉਪਲਬਧ ਕਰਾਂਗੇ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
thank you ਜੀ।
ਮੇਰਾ ਨਾਂ ਜੀ ਪੰਮਾ ਜੀ।
ਅੱਜ ਕਿੰਨਾ ਕ੍ਰਿਕਟ ਦਾ ਟੂਰਨਾਮੈਂਟ ਲੱਗਿਆ ਹੈ, ਕਿੰਨੀ ਕੁ ਖੁਸ਼ੀ, ਕਿੰਨਾ ਉਤਸ਼ਾਹ ਤੁਹਾਨੂੰ ਅੱਜ?
ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸਰ, ਬਹੁਤ ਵਧੀਆ। ਬਾਰਿਸ਼ ਹੋਈ ਸਵੇਰੇ, ਬਟ ਫਿਰ ਵੀ ਨਿਆਣਿਆਂ ਨਾਲ ਸਾਰੀ ਗਰਾਊਂਡ ਹੋਈ ਆ, ਵਧੀਆ ਹੋ ਗਿਆ ਵਾ ਤੇ ਸ਼ੁਰੂ ਹੋ ਰਿਹਾ ਮੈਚ ਜੀ ਹੁਣ।
ਬਰਸਾਤ ਕਰਕੇ ਮਨ ਵੀ ਥੋੜਾ ਡਾਵਾਂਡੋਲ ਹੁੰਦਾ ਹੈ, ਥੋੜੀ ਘਬਰਾਹਟ ਵੀ ਹੁੰਦੀ, ਕੀ ਕਹਿਣਾ ਚਾਹੋਗੇ?
ਨਹੀਂ ਹੋਇਆ ਸੀਗਾ, ਬਟ ਆਪਣੇ ਗਰਾਊਂਡ ਵਧੀਆ ਵਾ, ਪਾਣੀ ਇੰਨਾ ਖੜਦਾ ਨਹੀਂਗਾ, ਠੀਕ ਵਾ, ਹੋ ਗਿਆ ਹੁਣ ਗਰਾਊਂਡ ਕਲੀਅਰ ਆ, ਤੁਸੀਂ ਬਣਾਈ ਆ ਵੀਡੀਓ, ਦੇਖਿਆ ਵਾ।
ਠੀਕ ਹੈ, ਹਾਂਜੀ, ਹਾਂਜੀ।
ਹਾਂਜੀ, ਤੇ
ਆਉਣ ਵਾਲੇ ਸਮੇਂ 'ਚ ਇਹ ਹੈ ਕਿ ਕ੍ਰਿਕਟ ਟੂਰਨਾਮੈਂਟ ਦੇ ਹੋਰ ਮਹਾਕੁੰਭ ਲੱਗਣਗੇ ਖੇੜਾ ਦੋਨਾ ਵਿੱਚ?
ਬਿਲਕੁਲ ਜੀ ਬਿਲਕੁਲ, ਹਰ ਸਾਲ ਹੋਣਗੇ ਹੁਣ ਤੇ ਵਧੀਆ ਪ੍ਰਾਈਜ਼ ਰੱਖਾਂਗੇ।
ਠੀਕ ਹੈ ਜੀ, ਮਿਹਰਬਾਨੀ।
Thank you.